ਗੁਰਬਾਣੀ ਦਾ ਪਾਠ ਕਰਨਾ ਹੋਰ ਗੱਲ ਹੈ ਅਤੇ ਉਸ ਨੂੰ ਜ਼ਿੰਦਗੀ ਵਿੱਚ ਸਮਝ ਕੇ ਹੌਲੀ ਹੌਲੀ ਜੀਣਾ ਅਲੱਗ ਗੱਲ ਹੈ। ਮੈਂ ਕੋਈ ਬਹੁਤ ਹੀ ਵੱਡੀ ਉਦਾਹਰਨ ਨਹੀਂ ਦੇਣੀ, ਮੈਂ ਬਿਲਕੁਲ ਇੱਕ ਛੋਟੀ ਜਿਹੀ ਉਦਾਹਰਨ ਤੁਹਾਨੂੰ ਦਵਾਂਗਾ। ਇਹ ਉਦਾਹਰਨ ਹੈ ਸਾਡੇ ਆਪਣੇ ਮਕਾਨਾਂ ਦੀ। ਜਦੋਂ ਵੀ ਆਪਾਂ ਕੋਈ ਨਵਾਂ ਮਕਾਨ ਬਣਾਉਂਦੇ ਹਾਂ, ਬੜੀ ਵਧੀਆ ਗੱਲ ਹੈ ਕਿ ਅਸੀਂ ਉਸ 'ਤੇ ਇੱਕ ਓੰਕਾਰ ਜਾਂ ਸਤਨਾਮ ਲਿਖਾ ਦਿੰਦੇ ਹਾਂ, ਪਰ ਨਾਲ ਹੀ ਸਾਡੇ ਦਿਮਾਗਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ ਹੈ। ਅਸੀਂ ਥੋੜ੍ਹੇ ਹੀ ਦਿਨ ਬਾਅਦ ਉੱਥੇ ਜਾਂ ਤੇ ਕੋਈ ਮਖੌਟਾ ਟੰਗਿਆ ਹੋਇਆ ਵੇਖਦੇ ਹਾਂ ਜਾਂ ਕੋਈ ਚਾਟੀ ਮੂਧੀ ਵੱਜੀ ਦੇਖਦੇ ਹਾਂ। ਕੋਈ ਨਾ ਕੋਈ ਡਰਪੋਕ ਗੁਆਂਢੀ, ਕੋਈ ਵਹਿਮੀ ਜਾਂ ਕੋਈ ਸਾਡੇ ਘਰ ਦਾ ਹੀ ਮੈਂਬਰ ਸਾਨੂੰ ਇੱਕ ਵਹਿਮ ਪਾਉਂਦਾ ਹੈ ਕਿ ਨਜ਼ਰ ਨਾ ਲੱਗ ਜਾਵੇ, ਤੇ ਅਸੀਂ ਨਜ਼ਰ ਲੱਗਣ ਦੇ ਡਰ ਤੋਂ ਕੀ ਕਰਦੇ ਹਾਂ? ਅਸੀਂ ਬਿਨਾਂ ਸਮਾਂ ਗਵਾਇਆਂ ਆਪਣੀ ਮੂਰਖਤਾ ਦਾ ਮੁਜ਼ਾਹਰਾ ਕਰਦੇ ਹਾਂ ਤੇ ਕੋਈ ਨਾ ਕੋਈ ਮਖੌਟਾ ਜਾਂ ਕੋਈ ਨਾ ਕੋਈ ਚਾਟੀ ਇੱਕ ਓੰਕਾਰ ਦੇ ਲਾਗੇ ਲਿਆ ਰੱਖਦੇ ਹਾਂ। ਕਿੰਨੀ ਬੇਵਕੂਫੀ ਹੈ ਇਹ! ਸਾਡੇ ਅੰਦਰਲਾ ਅਗਿਆਨ ਹੈ ਜਿਹੜਾ ਇਹ ਸਮਝਦਾ ਨਹੀਂ ਕਿ ਜੋ ਇੱਕ ਹੈ ਉਹ ਸਭ ਕੁਝ ਹੈ, ਉਸ ਦੇ ਹੁੰਦਿਆਂ ਕਿਸ ਚੀਜ਼ ਦਾ ਡਰ ਹੈ। ਨਿਰਭਉ ਦਾ ਪਾਠ ਕਰਨ ਵਾਲਿਓ, ਥੋੜੇ ਥੋੜੇ ਨਿਰਭਉ ਬਣਨਾ ਵੀ ਸਿੱਖੋ।